ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗੋਂਡ ਬਾਣੀ ਕਬੀਰ ਜੀਓ ਕੀ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭੁਜਾ ਬਾਂਧ ਪਿਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮਹਿ ਮਾਰਿਓ। ਹਸਤ ਭਾਗ ਕੇ ਚੀਸਾਂ ਮਾਰੇ, ਇਆਂ ਮੂਰਤ ਕੇ ਹਉ ਬਲਿਹਾਰੇ। ਆਹੇ ਮੇਰੇ ਠਾਕਰ ਤੁਮਰਾ ਜੋਰ, ਕਾਜੀ ਵਕਬੋ ਹਸਤੀ ਤੋਰ। ਰਹਾਉ। ਰੇ ਮਹਾਵਤ ਤੁਝ ਡਾਰੂੰ ਕਾਟ, ਇਸੇ ਤਰ੍ਹਾਵੋਂ ਘਾਲੋ ਸਾਟ। ਹਸਤ ਨਾ ਤੋਰੇ ਧਰੇ ਧਿਆਨ, ਵਾਕੇ ਹਿਰਦੇ ਬਸੇ ਭਗਵਾਨ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੂਚਰ ਕੋ ਦੀਨਾ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੁਝੀ ਨਹੀਂ ਕਾਜੀ ਅੰਧਿਆਰੇ। ਤੀਨ ਬਾਰ ਪਤੀਆ ਪਰ ਲੀਨਾ, ਮਨੋ ਕਠੋਰ ਅਜੂ ਨਾ ਪਤੀਨਾ। ਕਹੇ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮੇ ਜਨ ਕੀ ਜਿੰਦ। ਇਹ ਪ੍ਰਸੰਗ ਬਹੁਤ ਵੱਡਾ ਹੈ ਭਾਈ। ਪੁਰਾਣੇ ਸਮੇਂ ਦੇ ਵਿੱਚ ਭਗਤ ਕਬੀਰ ਜੀ ਨਾਲ ਕਲੇਸ਼ ਹੋਇਆ ਰਾਜੇ ਦਾ, ਸਿਕੰਦਰ ਲੋਧੀ ਦਾ। ਭਗਤ ਜੀ ਨੇ ਕੋਈ ਸੰਗਤ ਆਈ ਸੀ ਹਜ ਕਾਬੇ ਤੋਂ, ਉਹਨਾਂ ਨਾਲ ਵਿਚਾਰ ਕੀਤੀ ਅਤੇ ਉੱਥੋਂ ਵਿਰੋਧ ਪੈਦਾ ਹੋਇਆ ਅਤੇ ਭਗਤ ਜੀ ਨੂੰ ਫਿਰ ਹਾਥੀ ਅੱਗੇ ਬੰਨ੍ਹ ਕੇ ਕੀਤਾ ਗਿਆ। ਹਸਤੀ ਵੀ ਆਇਆ, ਆ ਕੇ ਸੁੰਡ ਦੇ ਰਾਹੀਂ ਚੋਟ ਕੀਤੀ, ਪਰ ਲੱਗੀ ਕਿਉਂ ਨਹੀਂ? ਉਹੀ ਭਗਤ ਜੀ ਸਮਝਾਉਂਦੇ ਨੇ, ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮਹਿ ਮਾਰਿਓ। ਹਸਤ ਭਾਗ ਕੇ ਚੀਸਾਂ ਮਾਰੇ, ਇਆਂ ਮੂਰਤ ਕੇ ਹੂੰ ਬਲਿਹਾਰੇ। ਉਹ ਤਾਂ ਲੇਰਾਂ ਮਾਰਨ ਲੱਗ ਗਿਆ, ਚੀਕਣ ਲੱਗ ਗਿਆ ਵੀ ਆਹ ਮੈਂ ਕੀ ਕਰਤਾ। ਆਏ ਮੇਰੇ ਠਾਕਰ ਤੁਮਰਾ ਜੋਰ। ਭਗਤ ਜੀ ਕਹਿੰਦੇ ਤੇਰਾ ਜ਼ੋਰ ਹੈ, ਸਾਰੇ ਤੇਰਾ ਹੀ ਹੁਕਮ ਚੱਲਦਾ ਹੈ। ਕਾਜੀ ਵਕਬੋ ਹਸਤੀ ਤੋਰ। ਕਾਜੀ ਗੁੱਸੇ ਹੁੰਦਾ ਹੈ, ਮਹਾਵਤ ਨੂੰ ਕਹਿੰਦਾ ਤੂੰ ਤੋਰਦਾ ਕਿਉਂ ਨਹੀਂ ਹਾਥੀ ਨੂੰ? ਰਹਾਉ। ਰੇ ਮਹਾਵਤ ਤੁਝ ਡਾਰੂੰ ਕਾਟ, ਇਸੇ ਧਰਾਵੋ ਘਾਲੋ ਸਾਟ। ਹਾਥੀ ਨੂੰ ਤੋਰਦਾ ਕਿਉਂ ਨਹੀਂ ਮਹਾਵਤ ਤੂੰ? ਮਹਾਵਤ ਕਹਿੰਦੇ ਨੇ ਹਾਥੀ ਤੋਰਨ ਵਾਲੇ ਨੂੰ, ਵੀ ਇਹਨੂੰ ਸੱਟ ਦੇਵੇ, ਹੋਰ ਚੋਟ ਦੇਵੇ। ਹਸਤ ਨਾ ਤੋਰੇ ਧਰੇ ਧਿਆਨ, ਵਾਕੇ ਹਿਰਦੇ ਵਸੇ ਭਗਵਾਨ। ਉਹਦੇ ਅੰਦਰ ਵੀ ਤਾਂ ਉਹੀ ਹੈ ਭਾਈ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੂਚਰ ਕੋ ਦੀਨਾ। ਭਗਤ ਜੀ ਕਹਿੰਦੇ ਸੰਤ ਨੇ ਕੀ ਅਪਰਾਧ ਕੀਤਾ? ਸੱਚ ਹੀ ਦੱਸਿਆ ਸੀ ਉਹਨੂੰ ਵੀ ਭਾਈ ਕਾਬਾ ਅੰਦਰ ਹੀ ਹੈ, ਹੱਜ ਅੰਦਰ ਹੀ ਜਾਣਾ ਆਪਾਂ, ਆਤਮਾ ਨੇ ਜਾਣਾ, ਸਰੀਰ ਕਰਕੇ ਤਾਂ ਬਾਹਰ ਜਾਇਆ ਨੇ ਆਪਾਂ, ਆਤਮਾ ਔਕਣੀ ਭਟਕਦੀ ਫਿਰਦੀ ਹੈ। ਆਪਾਂ ਵੀ ਉਹੀ ਕੰਮ ਹੀ ਕਰਦੇ ਹਾਂ, ਲੰਗਰ ਲਾਉਂਦੇ ਹਾਂ, ਭੰਡਾਰੇ ਕਰਦੇ ਹਾਂ, ਪਰ ਆਤਮਾ ਭੁੱਖੀ ਹੈ।
ਗਲਤੀਆਂ ਆਪਾਂ ਵੀ ਕਰੀ ਜਾਂਦੇ ਹਾਂ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੂੰਚਰ ਕੋ ਦੀਨਾ। ਕੂੰਚਰ ਤੋਂ ਭਾਵ ਹਾਥੀ ਦੇ ਅੱਗੇ ਜਦੋਂ ਭਗਤ ਜੀ ਨੂੰ ਕੀਤਾ ਗਿਆ ਤਾਂ ਉਹੀ ਹਾਥੀ ਫਿਰ ਨਮਸਕਾਰ ਲੱਗ ਗਿਆ। ਕੂੰਚਰ ਪੋਟ ਲੈ ਲੈ ਨਮਸਕਾਰੇ, ਬੁੱਝੀ ਨਹੀਂ ਕਾਜੀ ਅੰਧਿਆਰੇ। ਕਾਜੀ ਹੰਕਾਰ ਦੇ ਵਿੱਚ ਬੁੱਝ ਨਹੀਂ ਰਿਹਾ, ਰਾਜੇ ਦੇ ਪਿੱਛੇ ਲੱਗ ਕੇ ਉਹਨੇ ਇਹ ਚੁਗਲੀ ਕੀਤੀ ਸੀਗੀ, ਹੰਕਾਰ ਦਾ ਗਰਸਿਆ, ਕਾਜੀ ਨੂੰ ਪਤਾ ਨਹੀਂ ਲੱਗ ਰਿਹਾ। ਹਾਥੀ ਨਮਸਕਾਰ ਕਰ ਰਿਹਾ ਭਗਤ ਜੀ ਨੂੰ। ਤੀਨ ਵਾਰ ਪਤੀਆ ਪਰ ਲੀਨਾ, ਮਨੋ ਕਠੋਰ ਅਜੂ ਨਾ ਪਤੀਨਾ। ਤਿੰਨ ਗੇਰੀ ਭੇਜਿਆ ਹਾਥੀ ਨੂੰ, ਪਰ ਉਹ ਪਿੱਛੇ ਮੁੜਿਆ ਆਇਆ। ਪਰ ਕਠੋਰ ਸੀ ਕਾਜੀ, ਸਮਝ ਨਹੀਂ ਆਈ ਉਹਨੂੰ। ਕਹੇ ਕਬੀਰ ਹਮਰਾ ਗੋਬਿੰਦ ਚੌਥੇ ਪਦ ਮੇ ਜਨ ਕੀ ਜਿੰਦ। ਜਿਹੜੇ ਭਗਤ ਗੁਰੂ ਸਾਹਿਬਾਨ ਸਰੀਰ ਕਰਕੇ ਇੱਥੇ ਹੁੰਦੇ ਨੇ, ਆਤਮਾ ਕਰਕੇ ਸੱਚਖੰਡ ਹੁੰਦੇ ਨੇ। ਚੌਥੇ ਪਦ 'ਚ ਹੁੰਦੀ ਹੈ ਇਹਨਾਂ ਦੀ ਜਿੰਦ, ਇਹਨੂੰ ਕੌਣ ਕੱਢ ਲੂਗਾ? ਇਹ ਤਾਂ ਪੂਰਨ ਹੋਏ ਹੁੰਦੇ ਨੇ। ਸਰੀਰ ਕਰਕੇ ਇੱਥੇ ਹੁੰਦੇ ਨੇ, ਧਿਆਨ ਕਰਕੇ ਸੱਚਖੰਡ ਦੇ ਵਾਸੀ ਹੁੰਦੇ ਨੇ। ਜਿਵੇਂ ਸੁਖਮਨੀ ਸਾਹਿਬ ਪੰਚਮ ਪਾਤਸ਼ਾਹ ਨੇ ਆਪਾਂ ਸਮਝਾਇਆ, ਕਿਵੇਂ ਸਮਝਾਇਆ ਸਤਿਗੁਰਾਂ ਨੇ, ਪੰਚਮ ਪਾਤਸ਼ਾਹ ਨੇ? ਉਹ ਕਹਿੰਦੇ ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਸਾਰਿਆਂ 'ਚ ਰਹਿੰਦਾ ਹੋਇਆ ਵੀ ਆਤਮਾ ਉਹਦੀ ਝੁਕੀ ਰਹਿੰਦੀ ਹੈ, ਉਦਾਸ ਬਣ ਕੇ ਰਹਿੰਦਾ, ਕੁਦਰਤ ਨਾਲ ਜੁੜਿਆ ਰਹਿੰਦਾ। ਇਹੀ ਭਗਤ ਗੁਰੂ ਸਾਹਿਬਾਨਾਂ ਦੀ ਅਵਸਥਾ ਵਾ। ਆਪਾਂ ਵੀ ਇਹ ਪ੍ਰਾਪਤ ਕਰਨੀ ਹੈ ਸਿੱਖ ਬਣ ਕੇ, ਆਪਾਂ ਸਿੱਖੀ ਪ੍ਰਾਪਤ ਕਰਨੀ ਹੈ। ਸਿੱਖੀ ਹੈ, ਜਦ ਤੱਕ ਚੌਥੇ ਪਦ 'ਚ ਨਹੀਂ ਆਪਾਂ ਜਾਂਦੇ, ਤਿੰਨ ਲੋਕ ਮਾਇਆ ਪਾਰ ਨਹੀਂ ਕਰ ਜਾਂਦੇ, ਤਾਂ ਕਾਲ ਨਹੀਂ ਛੱਡਦਾ ਭਾਈ। ਕਾਲ ਤੋਂ ਬਚਣਾ ਤਾਂ ਆਓ ਸਾਰੇ ਮਿਲ ਕੇ ਭਾਈ ਆਪਾਂ ਇਹ ਪ੍ਰਾਪਤੀ ਕਰੀਏ। ਇਹ ਪ੍ਰਸੰਗ ਹੈ ਵੱਡਾ, ਇਹ ਆਪਾਂ ਬਹੁਤ ਛੇਤੀ ਮੁਕਾਤਾ, ਕਿਉਂਕਿ ਲੰਬੀ ਬਾਣੀ ਨੂੰ ਕੋਈ ਸੁਣ ਕੇ ਵੀ ਰਾਜੀ ਨਹੀਂ ਹੈਗਾ। ਇਹ ਭਗਤ ਜੀ ਨੇ ਫਿਰ ਬਾਅਦ 'ਚ ਜਿਹੜਾ ਉਚਾਰਨ ਕੀਤਾ, ਇਵੇਂ ਨਾਮਦੇਵ ਜੀ ਦਾ ਹੈ, ਇਵੇਂ ਰਵਿਦਾਸ ਜੀ ਦਾ ਹੈ। ਨਾਮਦੇਵ ਜੀ ਨਾਲ ਵੀ ਸੁਲਤਾਨ ਦਾ ਹੋਇਆ ਸੀ, ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮਦੇਵ ਮੁਖ ਲਾਇਆ। ਬਸ ਇਹਨੂੰ ਸਮਝਣ ਦੀ ਲੋੜ ਹੈ। ਸੰਤ ਤੇ ਕੌਣ ਵਾਰ ਕਰ ਸਕਦਾ? ਸੰਤ ਨੂੰ ਤਾਂ ਕੋਈ ਟੱਚ ਵੀ ਨਹੀਂ ਕਰ ਸਕਦਾ, ਕਿਉਂਕਿ ਸਰੀਰ ਕਰਕੇ ਇੱਥੇ ਹੁੰਦੇ ਹੀ ਨਹੀਂ ਸੰਤ। ਸੰਤ ਮੂਈਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਇਹਨੂੰ ਸਮਝਣ ਦੀ ਲੋੜ ਹੈ ਭਾਈ। ਆਓ ਸਾਰੇ ਮਿਲ ਕੇ ਆਪਾਂ ਵੀ ਇਹ ਵਿਚਾਰਧਾਰਾ ਨਾਲ ਜੁੜੀਏ, ਆਪਣਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ, ਆਪਾਂ ਵੀ ਇਹ ਸਿੱਖੀ ਪ੍ਰਾਪਤ ਕਰੀਏ, ਸਰੀਰ 'ਚ ਰਹਿੰਦੇ ਰਹਿੰਦੇ ਆਪਣੇ ਘਰ ਪਹੁੰਚੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।